ਦੋਸਤੋ, ਪੰਜਾਬ ਸਕੂਲ ਮਾਲੀ ਭਰਤੀ 2024 ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਜੀ। ਵੱਖ-ਵੱਖ ਪੋਸਟਾਂ ਲਈ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਅਪਲਾਈ ਤੁਸੀਂ ਕਰਨਾ ਕਿਵੇਂ ਹੈ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਮੈਂ ਆਪਣੇ ਚੈਨਲ ਦੇ ਉੱਪਰ ਡੇਲੀ ਨਵੀਂ ਤੋਂ ਨਵੀਂ ਭਰਤੀ ਵੀਡੀਓ ਅਪਲੋਡ ਕਰਦਾ ਜੀ। ਇਹਨਾਂ ਪੋਸਟਾਂ ਲਈ 34,000 ਪਲੱਸ, ਜੋ ਵੱਖ-ਵੱਖ ਪੋਸਟਾਂ ਨੇ ਉਹਨਾਂ ਲਈ 34,000 ਤੱਕ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਜਲਦੀ ਤੁਸੀਂ ਅਪਲਾਈ ਕਰ ਲੈਣਾ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਸਕੂਲ ਆਫ ਐਮੀਨੈਂਸ ਅਮਲੋਹ ਫਤਿਹਗੜ੍ਹ ਸਾਹਿਬ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਅਪਲਾਈ ਕਰਨ ਦੀ ਲਾਸਟ ਡੇਟ ਰੱਖੀ ਗਈ ਹੈ ਜੀ 29/1/2024 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਦੋਸਤੋ, ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਸ ਸਕੂਲ ਆਫ ਐਮੀਨੈਂਸ ਅਮਲੋਹ ਫਤਿਹਗੜ੍ਹ ਸਾਹਿਬ ਵਿੱਚ ਖਾਲੀ ਪੋਸਟਾਂ ਦਾ ਵੇਰਵਾ ਅਤੇ ਸਾਰਣੀ ਕੁਝ ਇਸ ਪ੍ਰਕਾਰ ਹੈ ਜੀ। ਨੰਬਰ 1 ਜੀ, ਲੈਕਚਰਰ ਅੰਗਰੇਜ਼ੀ ਦੀਆਂ ਪੋਸਟਾਂ ਨੇ ਜੀ 2। ਨੰਬਰ 2 ਜੀ, ਲੈਕਚਰਰ ਕਮਰਸ ਦੀ ਪੋਸਟ ਹੈ ਜੀ 2। ਨੰਬਰ 3 ਜੀ, ਲੈਕਚਰਰ ਫਿਜ਼ੀਕਲ ਦੀ ਪੋਸਟ ਹੈ ਜੀ 1। ਨੰਬਰ 4 ਜੀ, ਲੈਕਚਰਰ ਬਾਇਓ ਦੀ ਪੋਸਟ ਹੈ ਜੀ 1। ਨੰਬਰ 5 ਜੀ, ਲੈਕਚਰਰ ਫਾਈਨ ਆਰਟਸ ਦੀ ਪੋਸਟ ਹੈ ਜੀ 1। ਨੰਬਰ 6 ਜੀ, ਲੈਕਚਰਰ ਫਿਜ਼ਿਕਸ ਦੀ ਪੋਸਟ ਹੈ ਜੀ 1। ਨੰਬਰ 7 ਜੀ, ਲੈਕਚਰਰ ਮੈਥ ਦੀ ਪੋਸਟ ਹੈ ਜੀ 1। ਨੰਬਰ 8 ਜੀ, ਵੋਕੇਸ਼ਨਲ ਮਾਸਟਰ ਐਗਰੋ ਦੀਆਂ ਪੋਸਟਾਂ ਨੇ ਜੀ 2। ਨੰਬਰ 9 ਜੀ, ਵੋਕੇਸ਼ਨਲ ਮਾਸਟਰ ਕੈਮੀਕਲ ਦੀਆਂ ਪੋਸਟਾਂ ਨੇ ਜੀ 2। ਨੰਬਰ 10 ਜੀ, ਆਰਟ ਐਂਡ ਕਰਾਫਟ the post ਹੈ ਜੀ 1। ਨੰਬਰ 11 ਜੀ, SLA ਦੀਆਂ ਪੋਸਟਾਂ ਨੇ ਜੀ 3। ਨੰਬਰ 12 ਜੀ, ਮਾਲੀ ਦੀ ਪੋਸਟ ਹੈ ਜੀ 1। ਟੋਟਲ 18 ਪੋਸਟਾਂ ਲਈ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਹੁਣ ਤੁਸੀਂ ਅਪਲਾਈ ਕਰਨ ਦਾ ਤਰੀਕਾ ਸਮਝ ਲਓ ਜੀ, ਕਿਵੇਂ ਤੁਸੀਂ ਅਪਲਾਈ ਕਰਨਾ ਜੀ। ਦੋਸਤੋ, ਜੋ ਅਪਲਾਈ ਤੁਸੀਂ ਕਰਨਾ ਜੀ, ਤੁਹਾਨੂੰ ਇੱਕ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਐਪਲੀਕੇਸ਼ਨ ਫਾਰਮ ਤੁਹਾਨੂੰ ਕਿੱਥੋਂ ਮਿਲੇਗਾ? ਐਪਲੀਕੇਸ਼ਨ ਫਾਰਮ ਮਿਲੇਗਾ ਤੁਹਾਨੂੰ ਫਤਿਹਗੜ੍ਹ ਸਾਹਿਬ ਨੋਡਲ ਅਫਸਰ ਤੋਂ। ਉੱਥੋਂ ਤੁਸੀਂ ਐਪਲੀਕੇਸ਼ਨ ਫਾਰਮ ਲੈ ਲੈਣਾ, ਫਿਲਅਪ ਕਰਕੇ ਜਿੱਥੇ ਉਹ ਕਹਿਣਗੇ ਉੱਥੇ ਤੁਸੀਂ ਜਮ੍ਹਾਂ ਕਰਾ ਦੇਣਾ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।